ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਹੋਇਆ ਸੀਗਾ ਜੀ ਵੀ ਜਾਣਾ ਕਿਤੇ ਟੂਰ ਤੇ ਕਹਿ ਲਓ ਜਾਂ ਹੁਣ ਤਾਂ ਵੈਸੇ ਤੁਹਾਨੂੰ ਰਾਤ ਅਸੀਂ ਬਲੌਗ ਦੇ ਵਿੱਚ ਦੱਸੇ ਦਿੱਤਾ ਸੀਗਾ ਪਹਿਲਾਂ ਵਾਲੇ ਬਲੌਗ 'ਚ ਵੀ ਅਸੀਂ ਚੱਲੇ ਆ ਜੀ ਹਜੂਰ ਸਾਹਿਬ ਦੀ ਯਾਤਰਾ ਤੇ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਭਾਗਾਂ ਵਾਲਿਆਂ ਨੂੰ ਮਿਲਦਾ ਇਹੋ ਜਿਹਾ ਸਮਾਂ ਵੀ, ਨਹੀਂ ਤਾਂ ਸਾਡੀ ਕੋਈ ਸਲਾਹ ਹੈ ਨਹੀਂ ਤੀ। ਪਿਛਲੇ ਬਲੌਗ 'ਚ ਵੈਸੇ ਤੁਸੀਂ ਸਾਰਾ ਕੁਝ ਸੁਣੇ ਲੈਣਾ। ਤੇ ਐਟ ਏ ਟਾਈਮ ਇਹ ਪ੍ਰੋਗਰਾਮ ਬਣਿਆ ਤੇ ਚਲੋ ਮਾਲਕ ਦੀ ਕਿਰਪਾ ਨਾਲ ਬਣ ਗਿਆ ਸਬੱਬ ਜਾਣ ਦਾ ਜੀ। ਤੁਰੇ ਹੋਏ ਆ ਘਰ ਤੇ, ਤੇ ਸਾਰੀ ਫੈਮਿਲੀ ਨਾਲ ਆ, ਮਾਲਾਂ ਵਾਲੀ ਫੈਮਿਲੀ ਵੀ ਨਾਲ ਆ ਜੀ। ਡੈਡੀ ਨਹੀਂ ਆ ਗਏ ਸੀਗੇ ਸਾਨੂੰ ਲੈਣ। ਹੁਣ ਏਅਰਪੋਰਟ ਤੇ ਕਹਿਣ ਲੱਗਿਆ ਤਾਂ ਮੈਂ, ਚਲੋ ਏਅਰਪੋਰਟ ਤੇ ਵੀ ਕਿਸੇ ਦਿਨ ਛੱਡੂਗੀ। ਰੇਲਵੇ ਸਟੇਸ਼ਨ ਤੇ ਚੱਲੇ ਆ ਜੀ ਛੱਡਣ। ਤੇ ਇੱਕ ਗੱਲ ਦਾ ਹੋਰ ਪੰਗਾ ਪੈ ਗਿਆ ਸੀਗਾ, ਘਰ ਤੋਂ ਅਸੀਂ ਤੁਰਨਾ, ਵੀਡੀਓ ਘਰ ਤੋਂ ਸ਼ੁਰੂ ਕਰਨੀ ਸੀ, ਪਰ ਕਰਨ ਦਾ ਫੋਨ ਰਹਿ ਗਿਆ ਘਰੇ। ਹੁਣ ਨਿਆਣਿਆਂ ਦਾ ਤੁਹਾਨੂੰ ਪਤਾ ਹੀ ਆ ਜੀ, ਫੋਨ ਬਗੈਰ ਕਿੱਥੇ ਸਰਦਾ। ਨਾਲੇ ਐਡੇ ਲੰਬੇ ਸਫ਼ਰ ਵਿੱਚ ਜੇ ਹੁਣ ਫੋਨ ਹੋਵੇ ਟਾਈਮ ਪਾਸ ਹੋ ਜਾਂਦਾ। ਚਲੋ ਫਿਰ ਐਟ ਏ ਟਾਈਮ ਮਾਲਾ ਨੂੰ ਭੱਜਣਾ ਪਿਆ ਜੀ, ਫੇਰ ਉਧਰ ਟ੍ਰੇਨ ਦਾ ਟਾਈਮ ਹੁਣ ਪੂਰਾ ਪੂਰਾ ਏ। ਬਸ 1-2 ਮਿੰਟ ਇੱਧਰ ਉੱਧਰ ਪਹੁੰਚ ਹੋਣਾ ਸਾਤੇ ਸਟੇਸ਼ਨ ਪਰ। ਬਾਕੀ ਜਾ ਰਹੇ ਆ ਜੀ ਹੁਣ ਸਟੇਸ਼ਨ ਪਰ।
ਇੱਧਰ ਹੋ ਜਾਵੇ, ਉਧਰ ਨਾ ਹੋਵੇ ਪਲੀਜ਼।
ਹਾਂ, ਨਹੀਂ ਨਹੀਂ, ਜਾ ਹੋ ਜਾਣਾ ਇਹ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਤੁਹਾਨੂੰ
ਹਾਂ ਹਾਂ, ਟਾਈਮ ਸਾਡਾ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰੀ ਸਤਿ ਸ੍ਰੀ ਅਕਾਲ।
ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਹੇਲੀਆਂ ਸਹੇਲੀਆਂ ਆਈਆਂ ਹੋਈਆਂ ਜੀ।
ਇੱਧਰ ਡੈਡੀ ਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਧਿਆਨ ਬਿਲਕੁਲ ਹੁਣ ਦੇਖਾ ਤਾਂ ਧੁੰਦ ਪਈ ਹੋਈ ਆ।
ਹਾਂਜੀ ਹਾਂ।
ਮੈਂ ਹੁਣ ਇੱਧਰ ਨਹੀਂ ਦੇਖ ਸਕਦਾ, ਮੈਂ ਗੱਲਾਂ ਬਾਤਾਂ ਥੋੜੇ ਬਹੁਤੇ ਜ਼ਰੂਰ ਕਰ ਲੂੰਗਾ। ਤੁਹਾਡੀ ਯਾਤਰਾ ਬਿਲਕੁਲ ਸਫਲ ਹੋਏ, ਪ੍ਰਮਾਤਮਾ ਕਰੂਗਾ ਤੇ ਬਹੁਤ ਸੋਹਣੇ ਸੋਹਣੇ ਬਲੌਗ ਬਣਾ ਕੇ ਅਸੀਂ ਵੀ ਯਾਤਰਾ ਤੁਹਾਡੇ ਨਾਲ ਹੀ ਕਰਨੀ, ਰੋਜ਼ ਦੇਖਣੇ ਦੋ ਦੋ ਤਿੰਨ ਤਿੰਨ ਬਲੌਗ ਬਣਾ ਕੇ ਛੱਡਣੇ ਤੁਸੀਂ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂ, ਠੀਕ ਹੈ ਨਾ?
ਤੁਸੀਂ ਬਸ ਫੋਨ ਚੱਕ ਲਿਓ ਜੇ ਕੋਈ ਪ੍ਰੋਬਲਮ ਆਉਂਦੀ ਹੈ।
ਪ੍ਰੋਬਲਮ ਕਾਹਦੀ ਆਉਣੀ? ਮੈਂ ਦੱਸ ਹੁਣ ਉੱਥੇ ਹੁਣ ਮਹਾਰਾਸ਼ਟਰ 'ਚ ਤੁਹਾਡੀ ਪ੍ਰੋਬਲਮ ਕਿੱਥੇ ਸੋਲਵ ਕਰ ਦੂੰਗਾ।
ਬਸ ਬਸ, ਕਹਿ ਤਾ ਤੁਹਾਨੂੰ, ਫੋਨ ਚੱਕ ਲਿਓ।
ਹਾਂ।
ਨਹੀਂ ਚਲੋ ਮਾਲਕ ਕਰੇ ਭਾਈ ਇਹੋ ਜਿਹੀ ਨੌਬਤ ਆਵੇ ਹੀ ਨਾ ਕੋਈ
ਆਪਣਾ ਫੋਨ ਚੱਕਣੇ ਨੂੰ।
ਕਦੇ ਆਵੇ
ਪ੍ਰੋਬਲਮ ਵਾਲੀ।
ਹਾਂ, ਸਾਰਾ ਕੁਝ ਠੀਕ ਰਹੇ।
ਨਹੀਂ। ਹਾਂ।
ਹਾਂਜੀ ਹਾਂ। ਤੇ ਕਰਨ ਸਾਡਾ ਹੋਣ ਲੱਗਿਆ ਬੋਲਣ ਹੁਣ, ਇਹਨੇ ਸਤਿ ਸ੍ਰੀ ਅਕਾਲ ਇਹਨੇ ਗੱਜ ਕੇ ਬੁਲਾਈ ਆ ਪਹਿਲਾਂ ਤਾਂ, ਦੀਦੀ ਮੇਰਾ ਫੋਨ ਰਹਿ ਗਿਆ।
ਜੀਜੂ ਕਰਦੇ ਕੁਛ।
ਤੇ ਹੁਣ ਖੁਸ਼ ਹੋਇਆ ਪਿਆ ਹੈ,
ਚਲੋ ਕੋਈ ਨੀ,
ਹਾਂ।
ਖੁਸ਼ ਆ ਹੁਣ।
ਹਾਂਜੀ।
ਠੀਕ ਆ, ਠੀਕ ਆ।
ਚਲੋ ਕੋਈ ਗੱਲ ਨਹੀਂ।
ਤੇ
ਸਾਡੀ ਹਰਗੁਣ ਵੀ ਚੱਲੀ ਹੈ ਸਾਡੇ ਨਾਲ।
ਹਰ ਗੁਣ ਵੀ ਭਾਈ ਚੱਲੀ ਆ ਸਾਡੀ।
ਹਰਗੁਣ ਕਰਮ ਵਾਲੀ ਜੀ ਆਪਣੇ ਪਾਪਾ ਤੇ ਆਪਣੀ ਦਾਦੀ ਨੂੰ ਲੈ ਕੇ ਚੱਲੀ ਹੈ।
ਹਾਂ, ਸਹੀ ਗੱਲ।
ਹਾਂ, ਬਿਲਕੁਲ ਸਹੀ ਗੱਲ ਆ। ਤੇ ਮੰਮੀ ਵੀ
ਨਹੀਂ, ਮੈਂ ਕੱਦੀ ਕਹਿੰਦੀ ਆ, ਦੇਖ ਲਓ ਕੱਦੀ ਵੀ ਜਾਓ
ਹਾਂ,
ਹਾਂ, ਜਦੋਂ ਉਹਦਾ ਹੁਕਮ ਹੋਣਾ ਨਾ ਜਦੇ ਜਾ ਹੋਣਾ।
ਜਾਓ ਜਾਓ।
ਬਿਲਕੁਲ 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 ਜੀ।
ਆਪਾਂ ਜਿੰਨੇ ਮਰਜ਼ੀ ਯਤਨ ਬਣਾਈਏ।
ਧੁੰਦ ਧੁੰਦ ਪੈ ਗਈ ਜੀ ਧੁੰਦ, ਤੇ ਗੱਡੀ ਦੇ ਵਿੱਚ ਕੁਝ ਨਹੀਂ ਦਿਖ ਰਿਹਾ ਮੂਹਰੇ।
ਚਲੋ।
ਕਿਆ ਕਰੇ ਬੰਦਾ, ਆਹ ਹੁਣ ਮੌਸਮ ਇਹੋ ਜਿਹਾ ਨਾ।
ਫਿਰ ਹੁਣ ਤੱਕ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਧੁੰਦ 'ਚ ਗੱਡੀ 'ਚ ਕੁਝ ਨਹੀਂ ਦਿਖਦਾ ਹੁੰਦਾ, ਤੇ ਤੁਸੀਂ ਫੌਗ ਲਾਈਟ ਲਵਾ ਲਿਓ ਹੁਣ।
ਲਵਾ ਲੈਣੀਆਂ ਹੁਣ ਲਾਈਟਾਂ, ਕੋਈ ਗੱਲ ਨਹੀਂ। ਤੇ
ਬਸ ਨਾ ਬਸ ਬਹਾਨਾ ਚਾਹੀਦਾ ਬਸ ਕੁਛ ਲਵਾਉਣ ਨੂੰ।
ਹਾਂ, ਬੋਲਿਆ ਬਾਈ, ਬੋਲਿਆ ਮੁੰਡਾ।
ਅੱਛਾ, ਦੇਖ ਲਓ ਲੈ ਕੁੱਤਾ ਭਈਆ।
ਤੇ ਹੁਣ ਚਲੋ ਜਾ ਰਹੇ ਆ ਜੀ, ਗੱਲਾਂ ਬਾਤਾਂ ਸਾਡੀਆਂ ਚੱਲੀ ਜਾਣੀਆਂ। ਮਿਲਦੇ ਆ ਤੁਹਾਨੂੰ ਫਿਰ ਆਪਣਾ
ਇਹ ਗਰਮੀਆਂ ਦੇ ਟਾਈਮ ਨੂੰ ਆ ਨਾ ਬੜਾ ਦਿਨ ਚੜਿਆ ਵਾ ਹੁੰਦਾ ਤਾਂ, ਆ ਠੰਡਾ 'ਚ ਦੇਖ ਲਓ ਲੈ।
ਸਟੇਸ਼ਨ ਤੇ। ਹੁਣ ਟਾਈਮ ਹਜੇ ਹੋਇਆ ਏ 5:48।
ਹੁਣ ਤੱਕ ਤਾਂ ਸੂਟ ਆਇਆ ਹੁੰਦਾ ਸੀ।
ਹੋਰ ਕੀ।
ਟ੍ਰੇਨ ਜੈਸਮੀਨ ਕਿੰਨੇ ਵਜੇ?
6:09 ਪਰ।
6:09। ਡੈਡੀ ਕੋਲ 6:11 ਵਜੇ।
ਪੂਰਾ ਟਾਈਮ। ਆਹੋ, ਮੈਂ ਸਟੇਟਸ ਨਾਲ ਦੇਣਾ।
ਆ 1-2 ਮਿੰਟ ਇੱਧਰ ਉੱਧਰ।
ਹਾਂ, ਨੌ ਇਹ ਹੋਊਗੀ, 6:09 ਪਰ ਖੜ ਜਾਣੀ ਆ ਕਿ 6:11 ਪਰ ਚੱਲ ਪਣੀ,
ਹਾਂ,
ਅੱਛਾ,
ਜਿਹਨੇ ਕਹਿੰਦੇ ਆ ਵੀ ਉਹ ਛੇਤੀ ਤੁਰ ਪੈਂਦੀ ਆ।
ਹਾਂ ਠੀਕ ਹੈ, ਠੀਕ ਹੈ। 2 ਕੁ ਮਿੰਟੇ ਰੁਕਦੀ ਹੈ ਜੀ ਟ੍ਰੇਨ, ਉਹ ਕਹਿੰਦੇ ਵੀ ਮਤਲਬ ਜ਼ਿਆਦਾ ਟਾਈਮ ਨਹੀਂ ਉਹਨੇ ਰੁਕਣਾ। ਬਾਕੀ ਹੁਣ ਅਸੀਂ ਹਾਜ਼ਰ ਚਾਹੀਦੇ ਆ, ਟ੍ਰੇਨ ਨੇ ਸਾਨੂੰ ਨਹੀਂ ਡਿੱਕਣਾ, ਅਸੀਂ ਟ੍ਰੇਨ ਡਿੱਕਣੀ ਜਾ ਕੇ।
ਹਾਂ, ਸਹੀ ਗੱਲ।
ਤੇ ਕਿਉਂਕਿ ਉਹਨੇ ਬਹੁਤ ਭਾਈ ਅੱਗੇ ਵੀ ਜਿਹੜੇ ਹੁਣ ਸਾਡੇ ਵਰਗੇ ਤਾਂ ਲੱਖਾਂ ਹੀ ਖੜੇ ਉਹਨੂੰ ਉਡੀਕਦੇ, ਉਹਨੇ ਤਾਂ ਹੁਣ ਲੇਟ ਹੋਣਾ ਨਹੀਂ ਆ। ਜੇ ਸਾਡਾ ਚਲੋ ਫਰਜ਼ ਬਣਦਾ ਅਸੀਂ ਵੀ ਟਾਈਮ ਸਿਰ ਪਹੁੰਚੀਏ। ਬਾਕੀ ਪਹੁੰਚ ਜਾਣਾ ਹੀ ਆ ਅਸੀਂ ਤਕਰੀਬਨ ਹੈਗਾ। ਚਲੋ 12 ਮਿੰਟ ਇਹ ਪਏ ਆ ਤੇ 12 ਮਿੰਟ ਉਹ, 24 ਕੁ ਮਿੰਟ ਹੈਗੇ ਸਾਡੇ ਕੋਲ। ਰਸਤਾ ਸਾਡਾ ਰਹਿ ਗਿਆ ਤਕਰੀਬਨ 5-7 ਕੁ ਮਿੰਟ ਦਾ। ਤੇ ਬਾਕੀ ਚਲੋ ਮਿਲਦੇ ਆ ਫਿਰ ਤੁਹਾਨੂੰ ਸਟੇਸ਼ਨ ਤੇ ਜਾ ਕੇ।
ਪਹੁੰਚ ਗਏ ਜੀ ਰੇਲਵੇ ਸਟੇਸ਼ਨ। ਸੋ ਦੇਖੋ ਸਵੇਰੇ ਸਵੇਰੇ ਦਾ ਰਸ਼ ਤੇ ਇਧਰ ਸਮਾਨ ਕੱਢਦੇ ਹੋਏ ਸਾਰਾ।
ਉਹਦਾ ਕਰਨ ਨੂੰ ਆ ਜੀ ਜੈਕਟ।
ਨਾ ਨਾ ਲੈ ਚੱਲਦੇ ਆ
ਹਾਂਜੀ ਹਾਂਜੀ
ਹਾਂ, ਹੱਥ 'ਚ ਫੜ ਲਈ ਭੈਣ ਲੈ।
ਸਾਨੂੰ ਬਸ।
ਹਾਂ ਹਾਂ,
ਮੈਨੂੰ ਮੇਰਾ ਪਰਸ ਫੜਾ ਦਿੱਤਾ ਜਾਵੇ ਸਰ।
ਲਾ ਲਾ, ਮੈਂ ਤਾਂ ਪਹਿਲਾਂ ਹੀ ਸੋਚਦਾ ਵੀ ਕੋਈ ਸਮਾਨ ਫੜੇ, ਸਮਾਨ ਬਹੁਤ ਆ।
ਇਹਦੇ ਕਹਿਣ ਤੇ ਕਿੱਥੇ ਪਹੁੰਚਣਾ।
ਆ ਕਰਨ ਦਾ ਕਰਨਾ ਤਾਂ ਰੱਖ ਦੇ ਪੁੱਤ, ਅੱਛਾ, ਉਹ ਤਾਂ ਦੇਖ ਜਾਏ
ਨਾ ਲੈ ਕੇ ਜਾਣਾ ਡਾਈਪਰ। ਹਾਂ,
ਲੈ ਕੇ ਜਾਓ
ਉਹ ਤਾਂ ਹੋਇਆ ਆ ਮੈਨੂੰ ਮੇਰੀ ਬੱਚੇ ਦਾ
ਕਰਨ ਦਾ ਭੁੱਲ ਜਾਣੀ ਕਿਤੇ ਫਿਰ ਹੋਰ।
ਹੈ ਤਾਂ ਹੈ ਨੀ ਕੁਛ ਇੱਥੇ ਬੈਗ ਚ।
ਕੋਈ ਨੀ।
ਕਰਨ ਪੁੱਤ, ਮੈਂ ਤਾਂ ਕਹਿੰਦਾ ਇਹਨੂੰ ਉਰੀ ਰੱਖ ਜਾ,
ਕਹਿੰਦਾ ਲੈ ਕੇ ਜਾਣਾ ਜੈਸਮੀਨ। ਮੈਂ ਵੀ ਉਹੀ ਕਿਹਾ ਵੀ ਰੱਖ ਦੇ।
ਕਰਨ ਰੱਖ ਦੇ ਉਰੇ, ਕਰਨ ਰੱਖ ਦੇ। ਕਰਨ ਹੋਰ ਸਮਾਨ ਵੀ ਚੱਕਣਾ ਪੁੱਤ, ਉਹ ਨਾਲੇ ਉੱਥੇ ਤਾਂ ਗਰਮੀ ਲੱਗਣੀ ਆ।
ਚੱਲ।
ਉੱਥੇ ਤਾਂ ਗਰਮੀ ਹੈ। ਆ ਤਾਂ ਇੱਥੇ ਦਿੱਲੀ ਤੱਕ ਆ ਕੱਪੜੇ। ਪਹਿਲਾਂ ਹੁਣ ਉੱਥੇ ਜਾ ਕੇ ਖੜ ਜੀਏ। ਚਲੋ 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 ਚਲੋ, ਗੱਲਾਂ ਬਾਅਦ ਚ।
ਚਲੋ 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 ਚਲੋ। ਵਾਹ, ਟਾ ਟਾ ਟਾ।
ਸਟੇਸ਼ਨ ਤੇ ਮੌਸਮ ਵਧੀਆ ਕਰ ਗਿਆ ਪਿਆ। ਪਿੱਛੇ ਤੇ ਤਾਰਨਾ
ਸਵੇਰ ਦਾ ਟਾਈਮ, ਸਾਰਿਆਂ ਨੂੰ ਪਈ ਵੀ ਭੱਜ ਦੌੜ, ਕਿਉਂਕਿ ਜਨ ਸ਼ਤਾਬਦੀ ਐਕਸਪ੍ਰੈਸ ਪੂਰੇ ਟਾਈਮ ਤੇ ਹੈ ਜੀ। Welcome to railway station. ਸਹਿਯੋਗ ਲਈ ਠੀਕ ਹੈ। ਅਣਰਾਖਵੀਆਂ ਟਿਕਟਾਂ, ਸਾਰਾ ਕੁਝ ਇੱਧਰ। ਇੱਧਰ ਜੀ ਦੱਸਿਆ ਹੋਇਆ ਭਾਈ ਵੀ ਤੁਹਾਡੀ ਟਾਈਮ ਤੇ ਆ। Welcome to railway station. ਸੋ ਪਹੁੰਚ ਚੁੱਕੇ ਆ ਜੀ। ਇੱਧਰ ਪਕੌੜੇ ਬਣਾਉਣ ਦੀ ਤਿਆਰੀ ਪਰ ਤਿਆਰੀਆਂ ਚੱਲ ਰਹੀਆਂ ਤੇ ਖੜੀ ਹੈ ਜੀ ਇੱਕ ਤਾਂ, ਤੇ ਇੱਕ ਉਧਰ ਰਸ਼। ਤੇ ਠੰਡ ਨੂੰ ਮਾਤ ਪਾਉਂਦੇ ਹੋਏ ਜੀ, ਅਸੀਂ ਠੰਡ ਨੂੰ ਨਜ਼ਰਅੰਦਾਜ਼ ਕਰਦੇ ਹੋਏ ਜੀ ਚੜਾਂਗੇ ਟ੍ਰੇਨ ਦੇ ਵਿੱਚ। ਪ੍ਰਮਾਤਮਾ ਜੀ, ਤੁਸੀਂ ਵੀ ਅਰਦਾਸ ਕਰਿਓ, ਸਾਡੀ ਯਾਤਰਾ ਨੂੰ ਸਫਲ ਕਰੇ। ਤੁਸੀਂ ਵੀ ਨਾਲ ਦੀ ਨਾਲ ਸਾਡੇ ਦਰਸ਼ਨ ਜ਼ਰੂਰ ਕਰਿਓ, ਕਿਆ ਪਤਾ ਕਿੰਨੇ ਦੁੱਖ ਟੁੱਟ ਜਾਣ। ਸੋ ਰੋਪੜ ਦਾ ਫੇਮਸ ਰੇਲਵੇ ਸਟੇਸ਼ਨ, ਜਿੱਥੇ ਜਦ ਮਰਜ਼ੀ ਆ ਜਾਓ ਜੀ, ਰੌਣਕਾਂ ਮੇਲੇ ਲੱਗੇ ਹੀ ਰਹਿੰਦੇ ਆ। ਠੀਕ। ਤੇ ਹੁਣ ਆਪਾਂ ਮਿਲਦੇ ਆ ਜੀ ਤੁਹਾਨੂੰ ਥੋੜੇ ਟਾਈਮ ਤੱਕ ਫਿਰ, ਹਨਾ? ਅੱਛਾ, ਮੈਂ ਤਾਂ ਰਹਿ ਵੀ ਗਈ, ਮੈਂ ਤਾਂ ਵੀ ਪਹੁੰਚ ਜੂ। ਤੁਸੀਂ ਆਪਣਾ ਸੋਚ ਲਓ।
ਫੇਰ ਨਾਲ ਨਹੀਂ ਹੋਣਾ, ਪਹੁੰਚਦਾ ਜਾਊਂਗੀ ਦਿੱਲੀ।
ਲੈ, ਫਲਾਈਟ ਲੈ ਕੇ ਆ ਜਾਣੀ ਚਲੇ ਦਿੱਲੀ ਦੀ। ਸੋ ਆ ਗਈ ਜੀ ਟ੍ਰੇਨ। ਦੇਹਰਾਦੂਨ ਦਿੱਲੀ।
ਆ ਗਿਆ D8।
ਆਹ ਹੈ?
ਹਾਂ, ਇਹ D8 ਲਿਖਿਆ ਵਾ।
ਚਲੋ।
ਇਹ D8 ਆ। ਇੱਧਰ ਨੂੰ ਚੜ੍ਹ ਕੇ ਚਾਹੇ
ਇੱਧਰ ਨੂੰ ਚੜ੍ਹ ਜਾਂਦੇ, ਚਲੋ ਉੱਧਰ ਨੂੰ ਚਲੋ। ਠੀਕ ਆ ਮੰਮੀ।
ਚਲੋ ਚਲੋ ਚਲੋ।
ਮੰਮੀ ਵਿੱਚ ਬਿਠਾ ਕੇ ਆਊਗੀ।
ਕੀ ਗੱਲ ਨਹੀਂ।
ਚੱਲ ਚਲੋ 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 ਚਲੋ। ਹਰਗੁਣ ਨੂੰ ਤਾਂ ਬਾਏ ਕਰ ਦੋ। ਹਰਗੁਣ ਉਹਦੇ ਕਿਉਂ ਹੱਸੀ ਜਾਂਦੀ ਹੈ? ਹਰਗੁਣ ਓਏ, ਹਰਗੁਣ ਓਏ।
ਕਿੰਨਾ ਭਲਾ?
ਕਿਆ?
ਕਿੰਨਾ 58?
D8 58 ਮੇਰੇ ਖਿਆਲ ਚ।
ਦੇਖ ਲਓ, ਦੇਖ ਲਓ, ਦੇਖ ਕਿੱਧਰ ਪਾਸੇ ਦੇਖ ਲਓ।
ਚਲੋ ਚਲੋ
ਬਾਹਰ ਚੜ ਜਾ ਹੋ ਜਾ।
ਮੰਮੀ ਚਲੋ ਚਲੋ ਜੀ, ਮੰਮੀ ਵੀ ਚੱਲੀ, ਮੈਂ ਤੇ ਪਾਪਾ ਰਹਿ ਗਏ। ਆ ਫੜਿਓ।
ਚੱਲ ਵਿੱਚ ਚੱਲ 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 ਚੱਲ।
ਓ ਮੰਮੀ ਆਹ ਤਾਂ ਫੜੇ, ਇੱਕ ਜੋ ਇੱਕ ਮਿੰਟ। ਦੇਖੀਏ ਤਾਂ ਸਹੀ ਕਿੱਥੇ ਜਾਣਾ।
ਹੋ ਜਾਓ। ਹਾਂ, ਹੈਗਾ ਨਾ ਪਤਾ ਤੁਹਾਨੂੰ ਸੀਟ ਦੇ ਹਿਸਾਬ ਦਾ ਬੈਠ ਹੋਣਾ।
ਅੱਛਾ ਜੀ।
ਨੰਬਰ ਦੇਖੋ ਤੁਹਾਡੀ ਸੀਟ ਦਾ ਕਿੰਨਾ।
1 2 3।
ਜੀ।
ਤੇ ਇੱਧਰ
हाँ, 1 2 3 ये है
ਹਾਂ ਨਾ
ये 1 2 3।
ਇੱਕ ਮਿੰਟ।
8 ਨੰਬਰ है ना, D8।
ਹਾਂਜੀ ਹਾਂਜੀ
ਆ ਖੋਲੋ, ਆ ਖੋਲ ਕੇ ਦੇਖੋ ਇੱਥੇ ਆਪਣੀ ਟਿਕਟ ਚੈੱਕ ਕਰੋ ਮੜੀ ਜੀ।
हाँ, 1 2 3 ये पीछे वाले ये क्या रोपड़ा है भाई है?
ਹਾਂਜੀ, ਰੋਪੜ।
ਰੋਪੜ ਹੈ ਜੀ।
ਕਿੱਥੇ ਆ ਟਿਕਟ ਪਈ?
ਪਾਪਾ ਦੇ ਫੋਨ, ਪਾਪਾ ਦੇ ਮੈਸੇਜ।
ਸਾਡੇ ਇਹਨੂੰ ਸਮਾਨ ਫੜਾ ਕੇ ਆਪਾਂ ਨੂੰ ਉਤਰਨਾ ਸੀ ਵੀਰ ਨਾ ਤੇ ਉਹ 57 58 59 60 ਗਾਹਾਂ ਹੋਣਾ, ਜਾ ਕੇ ਦੇਖ ਲਓ। ਚੱਲ ਵੀ ਛੱਡ ਛੱਡ ਆਪਣਾ ਆ ਫੜਾ ਦੇ ਆ ਫੜ।
ਬਾਏ ਪਾਪਾ।
ਓਕੇ ਚਲੋ bye bye.
Okay bye bye bye. 57 58 59।
57 58।
ਅੱਗੇ ਆ, ਅੱਗੇ ਪਹੁੰਚ ਜਾਓ।
ਅੱਗੇ ਅੱਗੇ ਅੱਗੇ। ਆ ਬੈਗ ਤਾਂ ਉਰੇ ਪਏ ਰਹਿਣ ਦੋ।
ਚਲੋ ਤੁਸੀਂ ਪਹਿਲਾਂ ਮੈਂ ਤਾਰ ਲੂੰਗਾ ਬੈਗ, ਪਹਿਲਾਂ ਸੀਟ ਲੱਭ ਲਓ।
ਅੱਛਾ।
ना ना, इसी में गेट से पहले पहले ही है।
ਹਾਂ, ਪਹਿਲਾਂ ਸੀਟ ਲੱਭ ਲੈਂਦੇ, ਬੈਗ ਫਿਰ ਤਾਰ ਲੈਂਦੇ। ਆ ਦੇਖਿਓ ਅੰਕਲ ਜੀ 2 ਮਿੰਟ ਇੱਥੇ।
ਆਹੋ, ਪਹਿਲੇ ਇੱਕ ਵਾਰੀ ਦੇਖਿਓ।
हाँ, कोई बात नहीं भाई।
ਆ ਫੜਿਓ ਜੀ। ਚਲੋ ਅਸੀਂ ਵਿੱਚ ਬੈਠ ਗਏ ਬਾਬੇ ਦੇ ਸ਼ੁਕਰ ਨਾਲ।
ਆਹ ਇਹ 23 22 23 24।
ਅੱਗੇ ਅੱਗੇ ਬੇਟਾ, ਅੱਗੇ ਹੈ ਜੀ, ਅੱਗੇ ਅੱਗੇ ਗੇਟ ਕੋਲ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਮੰਮੀ।
Bye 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 bye. ਚਲੋ ਚਲੋ।
ਚੱਲ ਪੁੱਤ ਕਰਨ, ਦੇਖੀ ਵੀਰੇ ਯਾਰ ਇੱਕ ਮਿੰਟ। ਆਏ ਬੇਟਾ, ਆਏ ਮੰਮੀ।
58 ਆਹਲੀ ਆਹੀ ਆਹੀ। ਚਲੋ ਬੈਠ ਜਾਓ ਇੱਥੇ ਹਨੇ ਤਾਂ ਫਿਲਹਾਲ ਇਹਨੂੰ ਉੱਪਰ ਰੱਖ ਦੋ।
57 58 57 58 62 ਆ, 57 ਇੱਧਰ ਆ। ਕਿੱਥੇ ਆ?
ਉਹ ਆ।
ਚੱਲ ਕੋਈ ਨਹੀਂ,
ਚਲੋ ਕੋਈ ਨਹੀਂ, ਉਹਨਾਂ ਨੇ ਬੈਠੇ ਬੈਠ ਜਾਓ, ਬੈਠ ਜਾਓ ਨੇ, ਬੈਠ ਜਾਓ,
ਇੱਧਰ ਬਹਿ ਜਾਓ, ਬਹਿ ਜਾਓ,
ਬੈਠ ਜਾਓ, ਬੈਠ ਜਾਓ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਚੱਲ ਉੱਪਰ ਰੱਖ,
ਆ ਮੜ ਜੇ ਬੈਗ ਰੱਖੋ ਉੱਪਰ।
ਮੈਂ ਰੱਖ
ਜੋ ਆ ਕੇ ਹੁੰਦਾ ਹੈ।
ਕਿਆ ਪੁੱਤ, ਉਹਦਾ ਸੀਟ ਪਿੱਛੇ ਕਰਨੇ ਨੂੰ ਆ। ਲਿਆ ਵੀ ਫੜਾ।
ਚਲ ਬੈਠੋ ਤੁਸੀਂ।
ਆ ਵੀ ਉੱਪਰ ਹੀ ਰੱਖ ਦੋ ਫਿਲਹਾਲ।
ਮੈਂ ਲਿਆਉਣਾ ਸਮਾਨ।
ਉੱਪਰ ਹੀ ਰੱਖ ਦੋ ਇਹਨੂੰ ਵੀ ਸਾਈਡ ਤੇ।
ਇਹਦੇ ਕੋਈ ਮਤਲਬ ਕੋਲ ਰੱਖਣ ਵਾਲੀ ਚੀਜ਼
ਕੱਢ ਲੂੰਗੇ ਜੇ ਲੋੜ ਹੋਈ।
ਲਓ ਜੀ, ਬੈਠ ਗਏ ਟ੍ਰੇਨ ਦੇ ਵਿੱਚ। ਬੈਠੇ ਪਰ ਨੱਠ ਭੱਜ ਗਈ ਆ। ਉਹ ਤਾਂ ਥੋੜੀ ਜਿਹੀ ਦੇਰ ਹੀ ਰੁਕੀ, ਮੈਨੂੰ ਲੱਗਦਾ 1 ਮਿੰਟ ਹੈ ਜੈਸਮੀਨ?
ਹਾਂ, 1-2 ਮਿੰਟ ਹੀ ਖੜੀ ਹੈ ਇਹ।
ਇੱਕ ਅੱਧਾ ਹੀ ਮਿੰਟ ਖੜੀ ਆ, ਜਦੇ ਤੁਰ ਪਈ। ਜੈਸਮੀਨ, ਉਹ ਸਮਾਨ ਉੱਥੇ ਰੱਖ ਕੇ ਨਾ ਉੱਧਰ ਹੋ ਥੋੜਾ ਜਿਹਾ ਤੂੰ।
ਆ ਚੁੱਭਦਾ ਹੈ।
ਓਹੋ, ਕਿਆ ਚੁੱਕਦਾ?
ਮੈਂ ਕੀ ਕਰਾਂ, ਚੁੱਭਦਾ, ਥੱਲੇ ਉਹ ਲੱਗੇ ਹੋਏ ਆ।
ਓਹੋ, ਫੇ ਉਹ ਚੱਕ ਕੇ ਉੱਧਰ ਜਾ ਕੇ ਬੈਠਣਾ। ਹਾਂ, ਉਹਨੂੰ ਉੱਧਰ ਰੱਖ ਦੇ। ਉਹ ਸੀਟ ਜਿਹੜੀ ਪਿੱਛੇ ਨੂੰ ਕਰਨੇ ਵਾਲਾ ਉਹ ਚੀਜ਼ ਆ ਇੱਥੇ ਦਿੱਤੀ ਹੋਈ ਆ ਜੀ ਇਹਨਾਂ ਨੇ।
ਤੁਸੀਂ ਸਾਰੇ ਸਵੇਰੇ ਸਵੇਰੇ ਚਾਹ ਪੀਆਏ, ਮੈਂ ਪੀਂਦੀ ਨਹੀਂ, ਮੈਨੂੰ ਭੁੱਖ ਲੱਗੀ ਪਈ ਆ।
ਫੇਰ ਤੂੰ ਹੁਣ ਪੀ ਲੈ ਇੱਥੇ ਕੁਛ।
ਮੈਂ ਦੁੱਧ ਨਾਲ ਪੰਜੀਰੀ ਮੈਂ ਖਾਊਂਗੀ ਨਾ।
ਆਹ ਚੀਜ਼ ਨਾ ਇਹਨਾਂ ਨੇ, ਇਹ ਚੀਜ਼ ਥੋੜੀ ਜਿਹੀ ਵੈਸੇ ਚੱਲ ਹੈ ਵੀ ਠੀਕ ਆ, ਤੇ ਉਹ ਪਿੱਛੇ ਨੂੰ ਸੀਟ ਕਰਨੇ ਵਾਲੀ ਆ ਇਹ।
ਆ ਚੁੱਭਦੀ ਆ। ਅੱਛਾ,
ਹਾਂ, ਤੇ
ਇੱਕ ਗੱਲ ਹੋਰ ਦੇਖੀ ਤੁਸੀਂ, ਇਹ ਕਹਿੰਦੇ ਵੀ ਉਹ ਉਦਾਂ ਹੀ ਕਰਨਾ ਹੈ ਵੀ ਜਿੰਨਾ ਨੰਬਰ ਸੀਟ ਦਿੱਤਾ ਉੱਥੇ ਹੀ ਬੈਠਣਾ।
ਉੱਥੇ ਹੀ ਬੈਠਣਾ। ਹੁਣ ਆਪਣਾ ਹੈਗਾ ਇਹ 57, 58, 59, 60, ਤੇ ਆਪਣਾ 57, ਹਾਂ ਉੱਧਰ ਆ, ਉਹ ਸਾਹਮਣੇ 57 ਹੈ ਜੀ।
ਹੂੰ। ਹਾਂ, 57 ਉਧਰ ਪਿਆ ਹੈ।
ਤੇ ਉੱਥੇ ਬਾਈ ਹੁਣੀ ਬੈਠੇ ਤੇ ਅਸੀਂ ਕਿਹਾ ਵੀ ਚਲੋ ਕਾਹਨੂੰ ਤੰਗ ਹੋਣਾ, ਤੇ ਬਾਕੀ ਨੰਬਰ ਸਾਡੇ ਇੱਧਰ ਹੈਗੇ ਆ। ਹਾਂ, ਬੈਠ ਗਏ ਜੀ ਐਨ ਆਰਾਮ ਨਾਲ।
ਉਹ ਮੇਰੀ ਚੂਹੇ
ਕਰਨ ਦਾ ਆ ਦੇਖੋ, ਆਹ ਨਜ਼ਾਰੇ ਭੁੱਲ ਗਿਆ ਦਾ ਇਹ ਘਰਾਂ ਹੈ।
ਨੈਟ ਨਹੀਂ ਚੱਲਦਾ।
ਨੈਟ ਨਹੀਂ ਚੱਲਦਾ ਹੈ,
ਇਹਨੇ ਦੁਬਾਰਾ ਭੱਜਣਾ ਪਵਾਤੀਆਂ ਘਰ ਨੂੰ, ਦੁਬਾਰਾ ਭੱਜਣਾ ਪਵਾਤੀਆਂ ਘਰ ਨੂੰ।
ਦੁਬਾਰਾ ਭੱਜਣਾ ਪਵਾਤੀਆਂ ਕਰਨ ਨੇ ਘਰ ਨੂੰ ਭਾਈ, ਸਹੀ ਗੱਲ ਆ। ਤੇ
ਆ ਦੇਖੀ ਨਾਨੀ ਕੋ ਦੇ ਲੱਗੀ, ਮੈਨੂੰ ਦੇਖ ਕੇ ਰਾਟ ਪਾਉਣ ਲੱਗੀ ਵੀ ਚੱਕ ਮੈਨੂੰ।
ਉਹ ਫੇਰ ਮੰਮੀ ਇਹ ਨਾ ਹਜੇ ਮੇਰੇ ਕੋਲ ਵੀ ਹੁੰਦੀ ਕਈ ਵਾਰ, ਮੇਰੇ ਕੋਲ ਵੀ ਨਹੀਂ ਚੁੱਪ ਕਰਦੀ, ਜੈਸਮੀਨ ਕੋਲ ਜਦ ਚੁੱਪ ਕਰ ਜਾਂਦੀ।
ਹਾਂ,
ਨਿਆਣੇ ਨੂੰ ਹੁਣ ਖੁਸ਼ਬੂ ਦਾ ਹੋ ਜਾਂਦਾ ਨਾ, ਜਿਹੜੇ ਕੋਲ ਜ਼ਿਆਦਾ ਟਾਈਮ ਰਹਿੰਦਾ ਨਿਆਣਾ ਉਹਦੀ ਖੁਸ਼ਬੂ ਲੈ ਲੈਂਦਾ।
ਉਹਨੂੰ ਦੇਖਣਾ ਉੱਠ ਕੇ ਦੋਹਾਂ ਨੇ।
ਹਾਂ, ਉਹਨਾਂ ਨੇ ਕਹਿਣਾ ਦਾਦੀ ਕਿੱਥੇ ਗਈ।
ਨਾ ਦਾਦੀ ਦਿਖ ਰਹੀ ਹੈ, ਚਾਚੂ ਦਿਖਦਾ ਏ।
ਸਹੀ ਗੱਲ ਆ। ਦਾਦੀ, ਛੋਟੀ ਮੰਮਾ,
ਛੋਟੀ ਮੰਮਾ ਸੁੱਤੇ ਪਏ ਨੂੰ ਛੱਡ ਕੇ ਆਏ ਆ।
ਹਾਂ ਸੁੱਤੇ ਪਏ ਤੇ
ਹਰਗੁਣ ਹਰਗੁਣ ਵੀ ਦੇਖੂਗੀ ਕਿੱਥੇ ਆ।
ਸਹੀ ਗੱਲ ਆ।
ਉਹ ਦੂਆ ਉਹ ਤਾਂ ਕਹਿ ਦੂਗਾ ਮੈਨੂੰ ਛੱਡ ਦੋ, ਹਰਗੁਣ ਭਾਰੀ ਕਰਨੀ ਮੈਂ।
ਤੇ ਸਮਾਨ ਸਮੂਨ ਆਪਾਂ ਨੇ ਸਾਰਾ ਉੱਪਰ ਟਿਕਾਤਾ ਜੀ ਐਨ।
ਤਾਂ ਵੈਸੇ ਹੀ ਹਾਂ ਜੁੜਦੇ ਹੀ ਨਹੀਂ ਹੈਗੇ ਪੋਕੋ ਵਾਲੇ।
ਕਿਆ
ਕਰਨ ਤੇਰੇ ਨਾਲ ਜੁੜਦੇ ਹੈ ਹੈੱਡਫੋਨ?
ਦੇਖ ਤਾਂ ਜੋੜ ਕੇ ਉਹ ਮੇਰੇ ਵਾਲੇ ਪਏ ਹੋਣੇ ਆ ਇਹਦੇ ਚ।
ਉਹ ਤਾਂ ਹੈਗੇ ਆ,
ਮੈਂ ਹੀ ਚਾਰਜਰ ਲੈ ਕੱਲ, ਮੈਂ ਹੀ ਚਾਰਜਰ ਲੈ ਕੇ ਕੱਲ
ਇੱਕ ਇੱਕ ਯੂਜ਼ ਕਰ ਲਓ ਉੱਥੇ ਕਿਆ।
ਉਹ ਤਾਂ ਕੋਈ ਇਸ਼ੂ ਨਹੀਂ, ਕਰ ਲੈਂਦੇ ਆ।
ਨਹੀਂ, ਮੈਨੂੰ ਨੈਟ ਦੋ ਇੱਥੇ।
ਨੈਟ ਹੈ ਨਹੀਂ।
ਔਰ ਛੋਟਾ
ਹਾਂ, ਪਾ ਦਿੰਦੇ ਨੈਟ ਪੈ ਜੂ ਕੋਈ।
ਪਾ ਦਿੰਦੇ ਆ, ਇਹਨੂੰ ਜੀਬੀ ਪਾ ਦਿਓ ਜੀ।
ਤੇ
ਜੀਬੀ ਖਤਮ ਹੋ ਗਈ ਜਦ ਮੰਮੀ ਘਰੇ ਲੱਗ।
ਪਾ ਦਿੰਦੇ ਆ।
ਜੀਬੀ ਤੂੰ ਰਾਤ ਨੂੰ ਵੀ ਚਲਾਈ ਗਿਆ, ਨੈਟ ਪਿਆ। ਹਾਂ।
ਮੈਂ ਨਹੀਂ, ਮੈਂ ਤਾਂ ਵਾਈਫਾਈ ਨਾਲ ਚਲਾਣਾ। ਮੰਮੀ ਪਤਾ ਕਿਆ ਕਰਦੀ, ਵਾਈਫਾਈ ਵੀ ਔਨ ਕਰ ਲੈਂਦੀ ਹੈ, ਜੀਬੀ ਵੀ ਔਨ ਕਰ ਲੈਂਦੀ ਹੈ, ਫਿਰ ਉੜੀ ਜਾਂਦੀ ਹੈ।
ਹਾਂ ਹਾਂ, ਵੈਸੇ ਜੇ ਵਾਈਫਾਈ ਔਨ ਹੋਵੇ ਨਾ ਫਿਰ ਡਾਟਾ ਨਹੀਂ ਚੱਕਦਾ, ਮੇਰੇ ਵਾਲਾ ਫੋਨ ਨਹੀਂ ਚੱਕਦਾ।
ਕਈਆਂ ਦਾ ਚੱਕ ਦਿੰਦਾ।
ਜੇ ਮੇਰੇ ਵਾਲਾ ਮੈਂ ਡਾਟਾ ਵੀ ਖੁੱਲ੍ਹਾ ਹੀ ਰੱਖਦਾ ਘਰਾਂ, ਵਾਈਫਾਈ ਵੀ ਔਨ ਹੁੰਦਾ ਤੇ ਵਾਈਫਾਈ ਜਦੋਂ ਮੈਂ ਗੇਟ ਐਂਟਰ ਹੁੰਦਾ ਜਦੇ ਆਪੇ ਜੁੜ ਜਾਂਦਾ ਉਹ ਤਾਂ, ਪਰ ਉਹ ਡਾਟਾ ਨਹੀਂ ਹਿਲਾਉਂਦਾ। ਪਰ ਮੇਰੇ ਵਾਲਾ ਇੱਕ ਆਏ ਨਾ ਫੋਨ 5G ਆ, ਉਹਦਾ ਡਾਟਾ ਮੁੱਕਦਾ ਵੀ ਨਹੀਂ।
ਚਾਰਜਰ ਨੂੰ ਵਧੀਆ ਪਲੱਗ ਆ।
ਹਾਂ, ਚਾਰਜਰ ਨੂੰ ਹੈਗਾ ਉਰੇ ਭਾਈ, ਵਧੀਆ ਸਿਸਟਮ ਆ। ਤੇ ਰੋਟੀ ਪਾਣੀ ਖਾਣ ਨੂੰ ਵੀ ਆਹ ਟੇਬਲ ਦਿੱਤਾ ਹੋਇਆ ਇਹਨਾਂ ਨੇ, ਜੇ ਬੰਦੇ ਨੇ ਰੋਟੀ ਪਾਣੀ ਖਾਣਾ।
ਦੇਖੀ ਫੋਨ ਚੱਲ ਪਿਆ, ਫੋਨ ਚੱਲ ਪਿਆ। ਨੰਬਰ ਭਰ ਦੇਣੇ ਕਹਿੰਦੇ ਮੇਰੇ ਵਾਲੇ।
ਕਿਹੜਾ ਮੰਮੀ? ਹੈਂ?
ਮੁੰਡੇ ਦਾ ਫੋਨ
ਹਾਂ, ਮੈਂ ਨੰਬਰ ਭਰ ਦੇ ਉਹਦੇ ਮੈਂ ਜੈਸਮੀਨ। ਛੋਟਾ ਫੋਨ ਆ ਉਹ, ਮੰਮੀ ਜੋਗਾ ਲੈ ਕੇ ਆਂਦਾ ਜੀ ਅਸੀਂ ਇੱਕ ਛੋਟਾ ਫੋਨ, ਕਿਉਂਕਿ
ਜੁੜ ਗਏ,
ਬੜੇ ਫੋਨ ਦੀ ਇੱਕ ਤਾਂ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ, ਇੱਕ ਇਹਦੀ ਬੈਟਰੀ ਨਹੀਂ ਡਾਊਨ ਹੋਣੀ, ਤੇ ਮੰਮੀ ਨੂੰ ਅਸੀਂ ਤਾਂ ਛੋਟਾ ਫੋਨ ਦੇਣਾ, ਬਾਈ ਚਾਂਸ ਬੰਦਾ ਇੱਧਰ ਉੱਧਰ ਹੋ ਜਾਵੇ। ਇਹਦੇ ਪਰ ਜੈਸਮੀਨ ਮਿਸ ਕਾਲ ਮਾਰਦਾ ਆਪਣੇ ਨੰਬਰ ਤੇ ਵੀ, ਮੇਰੇ ਤੇ ਵੀ।
ਮਿਲ ਹੀ ਨਹੀਂ ਰਿਹਾ।
ਮਿਲੂਗਾ, ਮੈਂ ਦੇਖਦਾ ਇੱਕ ਮਿੰਟ।
ਲੈ ਕਾਲ ਐਂਡਡ, ਕਾਲ ਐਂਡਡ ਆਈ ਜਾਂਦਾ ਜੀ।
ਲਿਆ
ਦੀਦੀ ਕਿਹੜਾ ਹੈ?
ਇਹ
ਆਈਫੋਨ
ਇਹਨੂੰ ਬੰਦ ਕਰਕੇ ਔਨ ਕਰ, ਫਿਰ ਮਿਲੂਗਾ। ਰੇਂਜ
ਹੌਟਸਪੌਟ ਕਿਹਨੇ ਰੁਕ ਜਾਂਦੇ।
ਤਾਂ ਵੈਸੇ ਚੱਕ ਲਈ ਫੋਨ ਉਹਨੇ, ਸਿਮ ਨੇ ਨਵਾਂ ਸਿਮ ਲਿਆ ਤਾਂ। ਤੇ ਟ੍ਰੇਨ ਵੈਸੇ ਸਾਰੀ ਤਕਰੀਬਨ ਖਾਲੀ ਹੋਆ ਜੀ, ਥੋੜੇ ਬਹੁਤ ਹੀ ਆ ਲੋਕ। ਉਹ ਅੱਗੇ ਵਾਲੇ ਡੱਬੇ ਵੀ ਤਕਰੀਬਨ ਖਾਲੀ ਹੋਆ, ਸਾਡੇ ਵਾਲੇ ਡੱਬੇ 'ਚ ਥੋੜਾ ਜਿਹਾ ਰਸ਼ ਹੈਗਾ, ਜ਼ਿਆਦਾ ਨਹੀਂ। ਤੇ ਵਧੀਆ ਆਰਾਮ ਨਾਲ ਜਾਵਾਂਗੇ ਦਿੱਲੀ ਨੂੰ। ਲੱਡੂ ਸਾਡਾ ਸੁੱਤਾ ਪਿਆ, ਉਹ ਤੁਹਾਡੀ
ਉਹ ਨਹੀਂ, ਉਹ ਨਹੀਂ, ਉਹ ਨਹੀਂ।
ਇਹਦੇ ਬਗੈਰ ਨਹੀਂ ਟਿਕਦਾ ਲੱਡੂ ਸਾਡਾ ਭਾਈ। ਚਲੋ ਕੋਈ ਨਹੀਂ, ਹੌਲੀ ਹੌਲੀ ਆਦਤ ਇਹਦੀ ਛੁਡਾ ਦੇਣੀ ਇਹ, ਹੌਲੀ ਹੌਲੀ ਆਦਤ ਮੰਮੀ ਇਹ ਛੁਡਾ ਦੇਣੀ।
ਘਟਣੀ ਹੈ ਇਹਦੀ।
ਹਾਂ ਲਓ ਜੀ ਭਾਈ, ਟੀਸੀ ਸਾਹਿਬ ਆ ਗਏ ਟਿਕਟਾਂ ਚੈੱਕ ਕਰਨ। ਟਿਕਟਾਂ ਦੀ ਚੈਕਿੰਗ ਚੱਲਦੀ ਆ, ਸਾਡੀ ਹੋ ਗਈ। ਤੇ ਇੱਧਰ ਵੀਡੀਓ ਕਾਲ ਵੀ ਆ ਗਈ ਚਾਚਾ ਜੀ ਦੀ। ਚਾਚਾ ਉੱਧਰ ਚੈਕਿੰਗ ਵਾਲਾ ਟੀਸੀ ਆ ਗਿਆ, ਉੱਧਰ ਵੀਡੀਓ ਕਾਲ ਆ ਗਈ ਚਾਚਾ ਜੀ ਦੀ, ਫਿਰ ਕੱਟਣੀ ਪਈ। ਤੇ ਹੁਣ ਇੱਧਰੋਂ ਕਰੀ ਆ ਦੁਬਾਰਾ। ਇਹ ਚੈਕਿੰਗ ਹੋ ਗਈ ਟਿਕਟਾਂ ਦੀ, ਬੇਫਿਕਰੀ ਆ ਹੁਣ ਐਨ।
ਹਾਂਜੀ ਹਾਂਜੀ
ਤੇ ਡੀਸੀ ਸਾਹਿਬ ਕਰ ਰਹੇ ਆ ਟਿਕਟਾਂ ਚੈੱਕ।
ਹਾਂਜੀ ਹਾਂਜੀ, ਬਣਾਉਣੀ।
ਉਹ ਇੱਧਰ ਦਿਨ ਕਿੰਨਾ ਚੜ ਗਿਆ ਚਾਚੇ ਨਹੀਂ ਵੱਲ, ਆਪਣੇ ਵੱਲ ਹੈ ਨਹੀਂ।
ਆਪਣੇ ਵੱਲ ਹੈ ਨਹੀਂ ਉਰੇ ਤੇ।
ਪਤਾ ਨਹੀਂ ਟ੍ਰੇਨ ਦੇ ਸ਼ੀਸ਼ੇ ਹੀ ਕਾਲੇ ਆ ਮੈਨੂੰ ਲੱਗਦਾ।
ਕਾਲੇ ਆ।
ਉਹ ਸ਼ੀਸ਼ੇ ਕਾਲੇ ਆ। ਇੱਧਰ ਘੱਟ ਚੜਿਆ ਹੋਇਆ ਦਿਨ।
ਇਹਦਾ ਮਤਲਬ ਇਹ ਤਾਂ ਗੱਲ
ਨਹੀਂ, ਲਾਈਟਾਂ ਬਲਦੀਆਂ ਅਜੇ ਉਹ ਨਹੀਂ ਹੋਇਆ, ਇੰਨਾ ਚਾਨਣਾ ਨਹੀਂ ਹੋਇਆ ਇੱਧਰ।
ਧੁੰਦ ਕਰਕੇ।
ਪਿੰਡ ਵੱਲ ਚਾਨਣਾ ਹੋ ਗਿਆ ਕਾਫੀ, ਇੱਧਰ ਦਾ ਪੂਰਾ ਦਿਨ ਚੜ ਗਿਆ ਜੀ।
ਠੀਕ ਆ, ਠੀਕ ਆ ਜੀ, ਚੰਗਾ।